ਔਰ punjab ਦੇ ਵਿੱਚ ਇਸ ਗੱਲ ਦੇ ਵਿੱਚ ਸਾਨੂੰ ਜਦੋਂ ਤੀਕ ਵੀ ਅਸੀਂ ਡਰਦੇ ਰਹਾਂਗੇ, ਰੋਜ਼ ਹੀ ਮਰਦੇ ਰਹਾਂਗੇ। ਔਰ ਅੱਜ ਜੋ police ਦਾ ਜ਼ਬਰ ਹੈ, ਜੋ police ਦਾ ਇੱਕ ਸਿਸਟਮ ਬਣ ਗਿਆ ਹੈ, ਕੰਮ ਕਰਨ ਦਾ ਤਰੀਕਾਕਾਰ ਬਣ ਗਿਆ ਹੈ, ਉਹ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਇਸ ਤੋਂ ਅੱਗੇ ਜੋ ਅੱਜ ਸਿਰਫ ਲੱਤਾਂ 'ਚ ਜ਼ਖਮ ਹੁੰਦੇ ਹਨ, ਪੈਰਾਂ ਵਿੱਚ ਜ਼ਖਮ ਹੁੰਦੇ ਹਨ, ਇਸ ਤੋਂ ਅਗਲਾ ਤਾਂ ਹੁਣ ਮੌਤ ਹੀ ਹੈ। ਪਿਛਲੀ ਸਦੀ ਦੇ ਨੌਵੇਂ ਦਹਾਕੇ ਦੇ ਵਿੱਚ police ਤੇ ਫੌਜ ਦਾ ਜ਼ਬਰ ਵਧਿਆ ਤਾਂ ਇੱਕ ਗੱਲ ਉਸ ਦੇ ਵਿੱਚੋਂ ਨਿਕਲੀ ਕਿ ਮਨੁੱਖੀ ਅਧਿਕਾਰ ਅੰਦੋਲਨ ਬੜਾ ਜ਼ਬਰਦਸਤ ਸੀਗਾ। ਇਹ ਇਕੱਲੇ ਇਕੱਲੇ ਇੰਡੀਵਿਜੂਅਲ ਜੋ ਹਨ, ਉਹਨਾਂ ਕੋਲ ਸੋਰਸ ਨਹੀਂ ਹੁੰਦੇ, ਉਹਨਾਂ ਦੀ ਗੱਲ ਅਖਬਾਰ 'ਚ ਨਹੀਂ ਜਾਂਦੀ, ਉਹਨਾਂ ਦੀ ਗੱਲ media 'ਚ ਨਹੀਂ ਆਉਂਦੀ। ਮੈਨੂੰ ਯਾਦ ਹੈ ਕਿ ਜਦੋਂ ਉੱਨੀ ਸੌ ਪਚਾਨਵੇਂ police ਦਾ ਜ਼ਬਰ ਵੀ ਅਖੀਰ ਤੇ ਸੀਗਾ, ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੀ ਸ਼ਹਾਦਤ ਵੀ ਉਸੇ ਦੌਰ 'ਚ ਹੋਈ। ਪਰ ਦੁਖਾਂਤ ਇਸ ਗੱਲ ਦਾ ਹੈ ਕਿ punjab ਦੇ ਵਾਰਸ ਬਣੇ ਹੋਏ ਲੋਕ, punjab ਦੇ ਲੀਡਰਸ਼ਿਪ ਜੋ ਉਸ ਟਾਈਮ ਸੀ, ਉਹਨਾਂ ਨੇ ਜਾਣਕਾਰੀ ਹੋਣ ਦੇ ਬਾਵਜੂਦ, ਸਾਰੀ ਸਿੱਖ ਲੀਡਰਸ਼ਿਪ ਅੰਮ੍ਰਿਤਸਰ ਦੇ ਵਿੱਚ ਹੋਣ ਦੇ ਬਾਵਜੂਦ press ਦੇ ਵਿੱਚ ਕੋਈ ਉਸ ਦੇ ਬਾਰੇ ਕੋਈ ਬਹੁਤਾ ਵੱਡਾ ਰਿਐਕਸ਼ਨ ਨਹੀਂ ਜ਼ਾਹਰ ਕੀਤਾ। ਭਾਈ ਜਸਵੰਤ ਸਿੰਘ ਖਾਲੜਾ ਨੂੰ ਉਹਨਾਂ ਲੋਕਾਂ ਨੇ, ਕਿਉਂਕਿ ਸ਼ਹਿ ਸੀ ਕੁਝ ਆਉਣ ਵਾਲੇ ਹਾਕਮਾਂ ਦੀ, ਤੇ ਉਹਨਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ। ਇਹ ਗਵਾਹੀ ਵੀ ਹੈ ਮੇਰੇ ਕੋਲ ਕਿ justice ਬੈਂਸ ਨੂੰ ਜਦੋਂ ਸੀ ਆਈ ਏ ਰੋਪੜ ਲਿਆਂਦਾ ਤੇ ਮੈਂ ਵੀ ਉਦੋਂ ਹੀ ਉੱਥੇ ਸੀਗਾ ਸੀ ਆਈ ਏ ਦੇ ਵਿੱਚ। ਸੋ ਇਸ ਕਰਕੇ ਇਹ ਦਿਖਾਉਣਾ ਹੁੰਦਾ ਕਿ ਡਰਾਉਣਾ ਹੁੰਦਾ ਹੈ ਕਿ ਇਹ ਸਰੀਰ ਜੋ ਹੈ ਇਹ ਅੱਜ ਨਹੀਂ ਕੱਲ੍ਹ ਇਸ ਨੇ ਖਤਮ ਤਾਂ ਹੋਣਾ ਹੈ, ਪਰ ਕੁਝ ਐਸਾ ਕਰਕੇ ਚੱਲੋ ਕਿ ਕੁਝ ਨਾ ਕੁਝ ਇਤਿਹਾਸ ਦੇ ਵਿੱਚ ਕੋਈ ਜ਼ਿਕਰ ਹੋਵੇ। ਨਿਰਦੋਸ਼ ਭੈਣਾਂ ਬੀਬੀਆਂ ਨੂੰ, ਜਿਨ੍ਹਾਂ ਨੂੰ ਸਮਾਨ ਸਮਝ ਕੇ ਲੁੱਟ ਕੇ ਲਿਜਾਇਆ ਜਾ ਰਿਹਾ ਸੀ, ਖਜ਼ਾਨਾ ਸਮਝ ਕੇ ਲੁੱਟ ਕੇ ਲਿਜਾਇਆ ਜਾ ਰਿਹਾ ਸੀ, ਉਹ ਇਸ ਇਲਾਕੇ ਦੇ ਵਿੱਚ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜਦੋਂ ਇਸ ਇਲਾਕੇ ਦੇ ਵਿੱਚੋਂ, ਪੁਆਧ ਦੇ ਵਿੱਚੋਂ ਗੁਜ਼ਰੇ ਨਾਦਰ ਸ਼ਾਹ ਦੇ ਜ਼ਾਲਮ ਫੌਜੀ, ਤਾਂ ਉਹਨਾਂ ਨੂੰ ਇਸੇ ਇਲਾਕੇ ਦੇ ਵਿੱਚ ਸਤਲੁਜ ਦੇ ਇਰਦ ਗਿਰਦ ਹੀ ਉਹਨਾਂ ਤੋਂ ਸਾਰੀਆਂ ਹੀ ਉਹ ਭੈਣਾਂ ਛੁਡਾ ਕੇ, ਬੀਬੀਆਂ ਛੁਡਾ ਕੇ ਉਹਨਾਂ ਦੇ ਘਰ ਪਹੁੰਚਾਏ। ਔਰ ਇਸ ਗੱਲ ਦਾ ਮਾਣ ਸੁਲਤਾਨੁਲ ਕੌਮ ਜੱਸਾ ਸਿੰਘ ਆਹਲੂਵਾਲੀਆ ਨੂੰ ਜਾਂਦਾ ਹੈ ਕਿ ਉਸਨੇ ਇਹਨਾਂ ਜਾਬਰਾਂ ਤੋਂ ਤਿੰਨ ਵਾਰ ਨਿਰਦੋਸ਼ ਜੋ ਬੀਬੀਆਂ ਸਨ, ਭੈਣਾਂ ਸਨ, ਭਾਵੇਂ ਉਹ ਹਿੰਦੂ ਬੌਧੀਆਂ ਸਨ, ਪਰ ਉਹਨਾਂ ਵਿੱਚ ਮੁਗਲ ਸ਼ਹਿਜ਼ਾਦੀਆਂ ਵੀ ਸਨ, ਉਹ ਵੀ ਛਡਾਈਆਂ ਔਰ ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਪਹੁੰਚਾਇਆ। ਪਰਮ ਸਤਿਕਾਰਯੋਗ ਪ੍ਰਧਾਨਗੀ ਮੰਡਲ ਅਤੇ ਸਮੂਹ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੇ ਵਿੱਚ ਕੋਈ ਦੋ ਰਾਇ ਨਹੀਂ ਕਿ ਜਿਵੇਂ ਹਮੀਰ ਸਿੰਘ ਜੀ ਨੇ ਪੂਰਾ ਵਿਸਥਾਰ ਦੇ ਕੇ ਸਾਨੂੰ ਦੱਸਿਆ ਹੈ ਕਿ ਅੱਜ ਲੋੜ ਹੈ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਮਨੁੱਖੀ ਅਧਾਰ ਮਨੁੱਖੀ ਅਧਿਕਾਰ ਅੰਦੋਲਨ ਦੀ। ਔਰ ਅੱਜ ਜੋ police ਦਾ ਜ਼ਬਰ ਹੈ, ਜੋ police ਦਾ ਇੱਕ ਸਿਸਟਮ ਬਣ ਗਿਆ ਹੈ, ਕੰਮ ਕਰਨ ਦਾ ਤਰੀਕਾਕਾਰ ਬਣ ਗਿਆ ਹੈ, ਉਹ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਇਸ ਤੋਂ ਅੱਗੇ ਜੋ ਅੱਜ ਸਿਰਫ ਲੱਤਾਂ 'ਚ ਜ਼ਖਮ ਹੁੰਦੇ ਹਨ, ਪੈਰਾਂ ਵੀ ਜ਼ਖਮ ਹੁੰਦੇ ਹਨ, ਇਸ ਤੋਂ ਅਗਲਾ ਤਾਂ ਹੁਣ ਮੌਤ ਹੀ ਹੈ। ਔਰ ਮਰਦਾ ਕਿਆ ਨਹੀਂ ਕਰਦਾ। ਔਰ ਇਸੇ ਕਰਕੇ ਮੈਂ ਇਸ ਗੱਲ ਦਾ ਗਵਾਹ ਹਾਂ ਕਿ ਜਦੋਂ ਪਿਛਲੀ ਸਦੀ ਦੇ ਨੌਵੇਂ ਦਹਾਕੇ ਦੇ ਵਿੱਚ police ਤੇ ਫੌਜ ਦਾ ਜ਼ਬਰ ਵਧਿਆ, ਤਾਂ ਇੱਕ ਗੱਲ ਉਸ ਦੇ ਵਿੱਚੋਂ ਨਿਕਲੀ ਕਿ ਮਨੁੱਖੀ ਅਧਿਕਾਰ ਅੰਦੋਲਨ ਬੜਾ ਜ਼ਬਰਦਸਤ ਸੀਗਾ। ਭਾਵੇਂ justice ਬੈਂਸ ਸਨ, ਨਰਿੰਦਰ ਸਿੰਘ, ਜਨਰਲ ਨਰਿੰਦਰ ਸਿੰਘ ਜੀ ਸਨ, ਇਸ ਤੋਂ ਬਿਨਾਂ anti police operation lawyers association ਆ, ਕਿੰਨੇ ਹੀ ਮਨੁੱਖੀ ਅਧਿਕਾਰ ਸੰਗਠਨ ਉਦੋਂ ਹੋਂਦ ਵੀ ਸਨ, ਡਿਸਟ੍ਰਿਕਟ ਲੈਵਲ ਤੇ ਵੀ ਸਨ ਔਰ ਸਟੇਟ ਲੈਵਲ ਤੇ ਵੀ ਸਨ। ਔਰ ਅੱਜ ਵੀ ਕਿਉਂਕਿ punjab ਦੀ ਧਰਤੀ ਨੂੰ ਇਹ ਮਾਣ ਰਿਹਾ ਹੈ ਕਿ ਜਦੋਂ punjab ਦੇ ਵਿੱਚ ਸਿੱਖੀ ਨੇ ਜਨਮ ਲਿਆ, ਉਦੋਂ ਹੀ ਗੁਰੂ ਨਾਨਕ ਸਾਹਿਬ ਨੇ ਨਾਲ ਹੀ ਕਹਿ ਦਿੱਤਾ, ਸਕਤਾ ਸੀ ਮਾਰੇ ਪੈ ਬੱਗੇ, ਕਿ ਜਿਹੜਾ ਸਕਤਾ ਹੈ ਉਹ ਆਮ ਲੋਕਾਂ ਨੂੰ ਜਦ ਜ਼ੁਲਮ ਕਰਦਾ ਹੈ ਤਾਂ ਕੀ ਚਾਰਾ ਕੀ ਹੋਵੇਗਾ? ਫਿਰ ਲੜਨਾ ਪਵੇਗਾ ਨਾ, ਤੈਂ ਕੀ ਰੋਸ ਨਾ ਆਇਆ ਨਹੀਂ। ਔਰ ਇਹ ਗੱਲ ਹਾਕਮ ਨੂੰ ਕੌਣ ਪੁੱਛੇਗਾ? ਇਹ ਇਕੱਲੇ ਇਕੱਲੇ ਇੰਡੀਵਿਜੂਅਲ ਜੋ ਹਨ, ਉਹਨਾਂ ਕੋਲ ਸੋਰਸ ਨਹੀਂ ਹੁੰਦੇ, ਉਹਨਾਂ ਦੀ ਗੱਲ ਅਖਬਾਰ 'ਚ ਨਹੀਂ ਜਾਂਦੀ, ਉਹਨਾਂ ਦੀ ਗੱਲ media 'ਚ ਨਹੀਂ ਆਉਂਦੀ। ਪਰ ਜਦੋਂ ਜਥੇਬੰਦ ਹੋ ਕੇ ਆਪਾਂ ਚੱਲਾਂਗੇ, ਮੈਨੂੰ ਯਾਦ ਹੈ ਕਿ ਜਦੋਂ ਉੱਨੀ ਸੌ ਪਚਾਨਵੇਂ police ਦਾ ਜ਼ਬਰ ਵੀ ਅਖੀਰ ਤੇ ਸੀਗਾ, ਔਰ ਉਦੋਂ ਹੀ ਸ਼ਾਇਦ ਮੇਰੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਮਨੁੱਖੀ ਅਧਿਕਾਰ ਤੇ ਇੱਕ ਲਾਸਾਨੀ ਕੰਮ ਕੀਤਾ ਹੈ, ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੀ ਸ਼ਹਾਦਤ ਵੀ ਉਸੇ ਦੌਰ 'ਚ ਹੋਈ। ਪਰ ਦੁਖਾਂਤ ਇਸ ਗੱਲ ਦਾ ਹੈ ਕਿ punjab ਦੇ ਵਾਰਸ ਬਣੇ ਹੋਏ ਲੋਕ, punjab ਦੇ ਲੀਡਰਸ਼ਿਪ ਜੋ ਉਸ ਟਾਈਮ ਸੀ, ਉਹਨਾਂ ਨੇ ਜਾਣਕਾਰੀ ਹੋਣ ਦੇ ਬਾਵਜੂਦ, ਸਾਰੀ ਸਿੱਖ ਲੀਡਰਸ਼ਿਪ ਅੰਮ੍ਰਿਤਸਰ ਦੇ ਵਿੱਚ ਹੋਣ ਦੇ ਬਾਵਜੂਦ press ਦੇ ਵਿੱਚ ਕੋਈ ਉਸ ਦੇ ਬਾਰੇ ਕੋਈ ਬਹੁਤਾ ਵੱਡਾ ਰਿਐਕਸ਼ਨ ਨਹੀਂ ਜ਼ਾਹਰ ਕੀਤਾ। ਔਰ ਅੰਤ ਹੋਇਆ ਕੀ?
ਭਾਈ ਜਸਵੰਤ ਸਿੰਘ ਖਾਲੜਾ ਨੂੰ ਉਹਨਾਂ ਲੋਕਾਂ ਨੇ, ਕਿਉਂਕਿ ਸ਼ਹਿ ਸੀ ਕੁਝ ਆਉਣ ਵਾਲੇ ਹਾਕਮਾਂ ਦੀ, ਤੇ ਉਹਨਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ। ਔਰ ਉਸ ਦੇ ਨਾਲ ਹੀ punjab ਦੇ ਵਿੱਚ ਮਨੁੱਖੀ ਅਧਿਕਾਰ ਅੰਦੋਲਨ ਜੋ ਹੈ, ਕਿਉਂਕਿ ਇਹਨਾਂ ਨੇ ਦਿਖਾਉਣਾ ਹੁੰਦਾ ਹੈ, ਭਾਵੇਂ justice ਬੈਂਸ ਨੂੰ ਵੀ ਇਹਨਾਂ ਨੇ, ਕਿਉਂਕਿ ਮੈਨੂੰ ਇਸ ਗੱਲ ਦੀ ਇੱਕ ਗਵਾਹੀ ਵੀ ਹੈ ਮੇਰੇ ਕੋਲ ਕਿ justice ਬੈਂਸ ਨੂੰ ਜਦੋਂ ਸੀ ਆਈ ਏ ਰੋਪੜ ਲਿਆਂਦਾ ਤੇ ਮੈਂ ਵੀ ਉਦੋਂ ਹੀ ਉੱਥੇ ਸੀਗਾ ਸੀ ਆਈ ਏ ਦੇ ਵਿੱਚ। ਸੋ ਇਸ ਕਰਕੇ ਇਹ ਦਿਖਾਉਣਾ ਹੁੰਦਾ ਕਿ ਡਰਾਉਣਾ ਹੁੰਦਾ ਹੈ। ਔਰ punjab ਦੇ ਵਿੱਚ ਇਸ ਗੱਲ ਦੇ ਵਿੱਚ ਸਾਨੂੰ ਜਦੋਂ ਤੀਕ ਵੀ ਅਸੀਂ ਡਰਦੇ ਰਹਾਂਗੇ, ਰੋਜ਼ ਹੀ ਮਰਦੇ ਰਹਾਂਗੇ। ਸੋ ਅੱਜ ਲੋੜ ਇਸ ਗੱਲ ਦੀ ਹੈ ਕਿ ਅੰਦੋਲਨ ਜੋ ਹੈ ਮਨੁੱਖੀ ਅਧਿਕਾਰ ਦਾ, ਉਹ ਸ਼ੁਰੂਆਤ ਜੋ ਹੈ ਅੱਜ ਤੁਸੀਂ ਚੰਡੀਗੜ੍ਹ ਤੋਂ ਕਰ ਰਹੇ ਹੋ, ਔਰ ਇਹ ਹੋਣੀ ਵੀ ਚਾਹੀਦੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਮਾੜੀ ਗੱਲ ਅੱਜ ਵੀ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਹੈ, ਪਰ ਇਸ ਨੂੰ ਜਦ ਤੱਕ ਤੁਸੀਂ, ਕਿਉਂਕਿ ਅਸੀਂ ਹਮੇਸ਼ਾ ਇਹ ਗੱਲ ਦੇਖੀ ਹੈ ਕਿ ਜਥੇਬੰਦ ਕੌਣ ਹੁੰਦਾ ਹੈ, ਅੰਦੋਲਨ ਕੌਣ ਕਰਦਾ ਹੈ। ਜੋ ਪੀੜਤ ਹੈ ਉਹੀ ਬੰਦਾ ਜ਼ਬਰ ਦੇ ਖਿਲਾਫ ਉੱਠੇਗਾ। ਜਾਂ ਸਿਕਦਾਰਾ ਪਵੇ ਜੰਜੀਰੀ ਚਾਕਰ ਹੱਥੋਂ ਮਰਨਾ, ਜਿਸ ਤੇ ਜ਼ੁਲਮ ਕਰੇਗਾ ਜ਼ਾਲਮ ਉਹੀ ਜ਼ੁਲਮ ਦੇ ਖਿਲਾਫ ਉੱਠੇਗਾ। ਪਿੰਡਾਂ ਦੇ ਵਿੱਚ ਜ਼ੁਲਮ ਹੋ ਰਿਹਾ ਹੈ, ਛੋਟੇ ਸ਼ਹਿਰਾਂ ਦੇ ਵਿੱਚ ਕਸਬਿਆਂ ਵਿੱਚ ਜ਼ੁਲਮ ਹੋ ਰਿਹਾ ਹੈ, ਉੱਥੋਂ ਲੋਕ ਉੱਠਣਗੇ, ਪਰ ਠਾਲਣ ਦੇ ਲਈ ਫਿਰ ਉੱਠੀ ਤੌਹੀਦ ਕੀ ਆਖਰ ਸਦਾ punjab ਸੇ, ਹਿੰਦ ਕੋ ਇੱਕ ਮਰਦੇ ਕਾਮਿਲ ਨੇ ਜਗਾਇਆ ਖਾਬ ਸੇ। ਉਸ ਅਲਾਮਾ ਇਕਬਾਲ ਦੀ ਗੱਲ ਨੂੰ ਲੈ ਕੇ ਅੱਜ ਤੁਸੀਂ ਸ਼ੁਰੂਆਤ ਕਰੋ। ਔਰ ਮੈਂ ਇਸ ਗੱਲ ਨੂੰ ਮੰਨ ਕੇ ਚੱਲਦਾ ਹਾਂ ਕਿ ਇਹ ਸਰੀਰ ਜੋ ਹੈ ਇਹ ਅੱਜ ਨਹੀਂ ਕੱਲ੍ਹ ਇਸ ਨੇ ਖਤਮ ਤਾਂ ਹੋਣਾ ਹੈ, ਪਰ ਕੁਝ ਐਸਾ ਕਰਕੇ ਚੱਲੋ ਕਿ ਕੁਝ ਨਾ ਕੁਝ ਇਤਿਹਾਸ ਦੇ ਵਿੱਚ ਕੋਈ ਜ਼ਿਕਰ ਹੋਵੇ ਕਿ ਹਾਂ, ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਜਿਸ ਨੂੰ ਲੈ ਕੇ ਉਹਨਾਂ ਨੇ ਬਾਬਰ ਨੂੰ ਜਾਬਰ ਆਖਿਆ ਸੀ ਔਰ ਕੈਦੀ ਛੁਡਾਏ ਸੀ, ਭਾਵੇਂ ਉਹ ਐਮਨਾਬਾਦ ਦੀ ਜੇਲ੍ਹ ਸੀ, ਭਾਵੇਂ ਸਿਕੰਦਰ ਲੋਧੀ ਦੇ ਦਿੱਲੀ ਦੇ ਵਿੱਚ ਜੋ ਹਾਕਮ ਸੀ ਉਸ ਤੋਂ ਛੁਡਾਏ ਸੀ, ਭਾਵੇਂ ਫਿਰ ਗਵਾਲੀਅਰ ਦੇ ਕਿਲ੍ਹੇ ਚੋਂ ਛੇਵੇਂ ਗੁਰੂ ਨਾਨਕ ਨੇ ਛੁਡਾਏ ਸੀ। ਔਰ ਉਸ ਤੋਂ ਬਾਅਦ ਅਖੀਰ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਸੇ ਦੂਸਰੇ ਦੀ ਧਰਮ ਦੇ ਅਸੂਲਾਂ ਦੀ ਰਾਖੀ ਦੇ ਲਈ, ਉਹਦੇ ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਲਈ ਸੁਪਰੀਮ ਸੈਕਰੀਫਾਈਸ ਕੀਤੀ, ਇਹ ਅਖੀਰ ਸੀ। ਔਰ ਇਸ ਨੂੰ ਅੱਗੇ ਚੱਲੋ, ਫਿਰ ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਿਰਦੋਸ਼ ਭੈਣਾਂ ਬੀਬੀਆਂ ਨੂੰ, ਜਿਨ੍ਹਾਂ ਨੂੰ ਸਮਾਨ ਸਮਝ ਕੇ ਲੁੱਟ ਕੇ ਲਿਜਾਇਆ ਜਾ ਰਿਹਾ ਸੀ, ਖਜ਼ਾਨਾ ਸਮਝ ਕੇ ਲੁੱਟ ਕੇ ਲਿਜਾਇਆ ਜਾ ਰਿਹਾ ਸੀ, ਉਹ ਇਸ ਇਲਾਕੇ ਦੇ ਵਿੱਚ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜਦੋਂ ਇਸ ਇਲਾਕੇ ਦੇ ਵਿੱਚੋਂ ਪੁਆਧ ਦੇ ਵਿੱਚੋਂ ਗੁਜ਼ਰੇ ਨਾਦਰ ਸ਼ਾਹ ਦੇ ਜ਼ਾਲਮ ਫੌਜੀ, ਤਾਂ ਉਹਨਾਂ ਨੂੰ ਇਸੇ ਇਲਾਕੇ ਦੇ ਵਿੱਚ ਸਤਲੁਜ ਦੇ ਇਰਦ ਗਿਰਦ ਹੀ ਉਹਨਾਂ ਤੋਂ ਸਾਰੀਆਂ ਹੀ ਉਹ ਭੈਣਾਂ ਛੁਡਾ ਕੇ, ਬੀਬੀਆਂ ਛੁਡਾ ਕੇ ਉਹਨਾਂ ਦੇ ਘਰ ਪਹੁੰਚਾਏ। ਔਰ ਇਸ ਗੱਲ ਦਾ ਮਾਣ ਸੁਲਤਾਨੁਲ ਕੌਮ ਜੱਸਾ ਸਿੰਘ ਆਹਲੂਵਾਲੀਆ ਨੂੰ ਜਾਂਦਾ ਹੈ ਕਿ ਉਸਨੇ ਇਹਨਾਂ ਜਾਬਰਾਂ ਤੋਂ ਤਿੰਨ ਵਾਰ ਨਿਰਦੋਸ਼ ਜੋ ਬੀਬੀਆਂ ਸਨ, ਭੈਣਾਂ ਸਨ, ਭਾਵੇਂ ਉਹ ਹਿੰਦੂ ਬਹੁਤੀਆਂ ਸਨ, ਪਰ ਉਹਨਾਂ ਵਿੱਚ ਮੁਗਲ ਸ਼ਹਿਜ਼ਾਦੀਆਂ ਵੀ ਸਨ, ਉਹ ਵੀ ਛਡਾਈਆਂ ਔਰ ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਪਹੁੰਚਾਇਆ। ਔਰ ਅੱਜ ਲੋੜ ਹੈ ਕਿ ਅਸੀਂ ਇਸ ਮਨੁੱਖੀ ਅਧਿਕਾਰ ਅੰਦੋਲਨ ਨੂੰ ਸ਼ੁਰੂਆਤ ਹੀ ਨਾ ਕਰੀਏ, ਇਸ ਨੂੰ ਬੁਲੰਦੀ ਤੇ ਲਿਆਉਣ ਲਈ ਆਪਣੇ ਕੁਝ ਨਾ ਕੁਝ ਜੋ ਨਿੱਜੀ ਖਾਹਿਸ਼ਾਂ ਹਨ, ਜੋ ਨਿੱਜੀ ਸਾਡੇ ਨਿਸ਼ਾਨੇ ਹਨ, ਉਹਨਾਂ ਦੀ ਵੀ ਕੁਰਬਾਨੀ ਕਰਨ ਦਾ ਮਾਦਾ ਰੱਖੀਏ ਆਪਣੇ ਕੋਲ, ਕਿਉਂਕਿ ਜਿੰਨਾ ਮਰਜ਼ੀ ਉਹ ਅਡਾਨੀ ਹੈ, ਮੇਰੇ ਖਿਆਲ ਕਈ ਲੱਖ ਕਰੋੜ ਦੀ ਪ੍ਰਾਪਰਟੀ ਹੋਏਗੀ, ਸਬਰ ਤਾਂ ਉਹਨੂੰ ਵੀ ਨਹੀਂ ਹੈ। ਔਰ ਆਪਾਂ ਤਾਂ ਲੜਾਈਓ ਕਿਸੇ ਨਾਲ ਨਹੀਂ ਹੈ। ਸਾਡਾ ਕਿਹੜਾ ਕੋਈ ਲਾਲ ਕਿਲੇ ਦਾ ਬਿਆਨਾ ਦਿੱਤਾ ਅਸੀਂ ਕਿ ਅਸੀਂ ਅਮੀਰ ਹੋ ਜਾਵਾਂਗੇ ਕੁਝ ਕਰਕੇ? ਸੋ ਇਸ ਕਰਕੇ ਲੋੜ ਇਸ ਗੱਲ ਦੀ ਹੈ ਕਿ ਤੁਹਾਡੀ ਜੋ ਸਟਰਗਲ ਹੈ, ਤੁਸੀਂ ਸਿਰਫ ਹੋਕਾ ਦੇਣਾ ਹੈ, ਸੰਗਤ ਤਿਆਰ ਬੈਠੀ ਹੈ, ਕਿਉਂਕਿ ਜ਼ਾਲਮ ਜੋ ਹੈ ਉਸ ਦੇ ਵਰਤਾਂਤ ਨੂੰ ਵੀ, ਉਸ ਦੇ ਬਿਆਨਾਂ ਨੂੰ ਵੀ। ਔਰ ਇਹ ਵੀ ਜ਼ਰੂਰ ਹੈ, ਨਾਲ ਹੀ ਮੈਂ ਬੇਨਤੀ ਕਰਾਂ, ਕਿਉਂਕਿ ਸਾਰੀ ਤੁਸੀਂ ਮੇਰੇ ਤੋਂ ਵੱਧ ਸਿਆਣੇ ਹੋ ਔਰ ਤੁਹਾਡਾ ਤਜਰਬਾ ਵੀ ਵੱਧ ਹੈ, ਪਰ ਇੱਕ ਗੱਲ ਦੇ ਵਿੱਚ ਸੌ ਚੌਕਸ ਰਹਿਣ ਦੀ ਲੋੜ ਹੈ ਕਿ ਤੁਹਾਨੂੰ ਭਟਕਾਉਣ ਦੇ ਲਈ ਕੁਝ ਕਾਲੀਆਂ ਭੇਡਾਂ ਵੀ ਤੁਹਾਡੇ ਵਿੱਚ ਆਉਣਗੀਆਂ, ਜਿਵੇਂ ਕਿ ਤੁਸੀਂ ਕੱਲ੍ਹ ਵੀ ਦੇਖਿਆ ਹੈ ਕਿਵੇਂ ਅੰਮ੍ਰਿਤਸਰ ਦੇ ਵਿੱਚ ਹੋਇਆ ਹੈ, ਔਰ ਇਹ ਅਕਸਰ ਹੁੰਦਾ ਹੈ। ਔਰ ਤੁਹਾਡੇ ਧਿਆਨ ਨੂੰ ਭਟਕਾਉਣ ਦੇ ਲਈ ਕਦੇ ਕਿਸੇ ਤੋਂ ਅਸਤੀਫਾ ਦਵਾਇਆ ਜਾਂਦਾ ਹੈ, ਕਦੇ ਵਾਪਸ ਲਿਆ ਜਾਂਦਾ ਹੈ। ਇਹ media ਵਿੱਚ ਖਬਰ ਬਣਾਉਣ ਦੀ ਗੱਲ ਹੁੰਦੀ ਤਾਂ ਕਿ ਜੋ ਸਹੀ ਗੱਲ ਹੈ ਉਹ ਅੱਗੇ ਨਾ ਆਵੇ। ਸੋ ਇਸ ਤੋਂ ਵੀ ਚੌਕਸ ਰਹਿਣ ਦੀ ਲੋੜ ਹੈ। ਭੁੱਲ ਚੁੱਕ ਦੀ ਖਿਮਾ, ਪਰ ਮੈਂ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਇਸ ਅੰਦੋਲਨ ਨੂੰ ਇਸ ਸ਼ਹਿਰ ਦੇ ਵਿੱਚ, ਇਹ ਜੋ ਮਹਾਨਗਰ ਹੈ, ਇਸ ਤੋਂ ਬਾਹਰ ਲਿਜਾ ਕੇ ਇਸ ਨੂੰ ਛੋਟੇ ਸ਼ਹਿਰਾਂ, ਕਸਬਿਆਂ 'ਚ ਲਿਜਾਓ ਔਰ ਪਿੰਡਾਂ ਤੱਕ ਜਾਣ ਦੀ ਲੋੜ ਹੈ। ਜੇ ਤੁਸੀਂ ਇੱਕ ਵਾਰ, ਕਿਉਂਕਿ ਜੇ ਬਟਾਲਾ ਇੰਟਰੋਗੇਸ਼ਨ ਸੈਂਟਰ ਦਾ ਕਿਸੇ ਟਾਈਮ ਪ੍ਰੋਫੈ ਸਿੰਘ ਸਾਹਿਬ ਪ੍ਰੋਫੈਸਰ ਦਰਸ਼ਨ ਸਿੰਘ ਨੇ ਘਿਰਾਓ ਕੀਤਾ ਸੀ, ਉਹਦੇ ਸਿੱਟੇ ਵੀ ਬੜੇ ਪੋਜ਼ਿਟਿਵ ਨਿਕਲੇ ਸਨ। ਜਦੋਂ ਅਸੀਂ ਬੀਬੀ ਬਿਮਲ ਕੌਰ ਜੀ ਖਾਲਸਾ ਦੀ ਅਗਵਾਈ ਦੇ ਵਿੱਚ ਧਰਨੇ ਮਾਰੇ, ਥਾਣੇ ਘੇਰੇ ਸਨ, ਉਹਦਾ ਵੀ ਰਿਜ਼ਲਟ ਨਿਕਲਦਾ ਹੈ। ਸੋ ਹੁਣ ਵੀ ਤੁਸੀਂ ਇਸ ਨੂੰ ਮੈਦਾਨ ਦੇ ਵਿੱਚ ਲਿਜਾਓ, ਕਿਉਂਕਿ ਹੁਣ ਸਿਰਫ ਪਲਾਨਿੰਗ ਕਰਨ ਦੀ ਲੋੜ ਨਹੀਂ, ਪਲਾਨਿੰਗ ਕਰਕੇ ਐਗਜ਼ੀਕਿਊਟ ਕਰਨ ਦੀ ਵੀ ਲੋੜ ਹੈ। ਭੁੱਲ ਚੁੱਕ ਦੀ ਖਿਮਾ। ਆਪਣੇ ਵੱਲੋਂ ਹਰ ਕਿਸਮ ਦੀ ਸੇਵਾ ਲਈ ਆਪਾਂ ਤਿਆਰ ਹੈ। ਔਰ ਮੈਂ ਇਹ ਗੱਲ ਅਕਸਰ ਕਹਿੰਦਾ ਹਾਂ ਕਿ ਹੁਣ ਲੋੜ ਅਹੁਦਿਆਂ ਦੀ ਨਹੀਂ, ਅਹੁਦਿਆਂ ਤੋਂ ਬਿਨਾਂ ਸੇਵਾ ਕਰਨ ਦੀ ਲੋੜ ਹੈ। ਸੋ ਮੈਂ ਆਪਣੇ ਆਪ ਨੂੰ ਇਸ ਗੱਲ ਲਈ ਹਮੇਸ਼ਾ ਸਮਰਪਿਤ ਵੀ ਰੱਖਦਾ ਹਾਂ ਔਰ ਮੈਂ ਇਸ ਗੱਲ ਦੇ ਵਿੱਚ ਪਾਬੰਦ ਵੀ ਹਾਂ, ਕਿਉਂਕਿ ਥੰਮੇ ਕੋਈ ਨਾ ਸਾਧ ਬਿਨ, ਸਾਧ ਨਾ ਡਿੱਠਾ ਜੱਗ ਵਿੱਚ ਕੋਆ। ਸੋ ਅੱਜ ਲੋੜ ਅਹੁਦਿਆਂ ਤੋਂ ਬਿਨਾਂ ਆਪਾਂ ਨੂੰ ਕੁਝ ਕਰਕੇ ਦਿਖਾਉਣ ਦੀ ਹੈ, ਔਰ ਜੋ ਅਸੀਂ ਕੁਝ ਕਰਾਂਗੇ ਉਹੀ ਸਾਡਾ ਕੀਤਾ ਹੋਇਆ ਸਾਡੇ ਫਲ ਦੇਣ ਦੇ ਕਾਬਿਲ ਹੋਊਗਾ। ਭੁੱਲ ਚੁੱਕ ਦੀ ਖਿਮਾ। ਬਹੁਤ ਸਾਰਿਆਂ ਦਾ ਬਹੁਤ ਧੰਨਵਾਦ, ਜਥੇਪਾਲ ਜੀ ਦਾ ਖਾਸ ਕਰਕੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।